ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਸੱਜਣੋ, ਆਸ ਕਰਦੇ ਹਾਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਪਹੁੰਚੇ ਹਾਂ ਪਿੰਡ ਖੇਮਕਰਨ ਸ਼ਹਿਰ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਪੱਟੀ, ਸ਼ਾਹ ਅਸ਼ਵਨੀ ਸ਼ਾਹ ਦੇ ਕੋਲ। ਦੋ ਵਹਿੜਾਂ ਸੱਜਣੋਂ ਲੈ ਕੇ ਆਇਆ ਕ੍ਰੋਸ ਅੰਗ ਦੇ ਵਿੱਚ। ਇੱਕ ਕੋਲ ਚੌਦਾਂ ਪੰਦਰਾਂ ਕਿਲੋ ਦੁੱਧ ਰੈਡੀ ਆ, ਦੂਜੀ ਜਿਹੜੀ ਬਿਲਕੁਲ ਤਿਆਰ ਆ, ਕੋਈ ਦੋ ਚਾਰ ਦਿਨ ਦਾ ਸਮਾਂ ਬਾਕੀ ਰਹਿ ਗਿਆ ਸੂਣ ਦੇ ਵਿੱਚ। ਰੇਟ ਬੜੇ ਨਾਜ਼ੁਕ ਜਿਹੇ ਕੀਤੇ ਨੇ ਬਾਈ ਨੇ, ਮੈਂ ਉਮੀਦ ਕਰਦਾ ਤੁਹਾਡੇ ਮਨ ਨੂੰ ਜ਼ਰੂਰ ਪਸੰਦ ਲੱਗਣਗੇ। ਜੁੜੇ ਰਹੋ ਐਂਡ ਤੱਕ, ਕਰਦੇ ਆ ਗੱਲਬਾਤ ਸ਼ਾਹ ਨਾਲ। ਹੋਰ ਸ਼ਾਹ ਜੀ, ਸਤਿ ਸ੍ਰੀ ਅਕਾਲ।
ਬਾਬਾ ਜੀ, ਜੀ ਆਇਆਂ ਨੂੰ ਜੀ, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ, ਚੜ੍ਹਦੀ ਕਲਾ ਕਾਇਮ ਸਿੱਧਾ।
ਹਾਂਜੀ, ਜੈ ਜੈਕਾਰ ਜੀ।
ਐਡਰੈਸ ਕਰੀਏ ਨੋਟ।
ਦਸ ਪਿੰਡ ਆਪਣਾ ਖੇਮਕਰਨ ਜੀ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਹੂੰ ਹੂੰ ਇਹ ਵੈੜ ਲਾ ਕੇ ਵਿਖਾ ਦੇ, ਇਧਰ ਨੂੰ ਮਗਰੋਂ ਝਲਕ ਜੀ ਮਰਵਾ ਦੇ, ਕਿਆ ਕਰਦੀ ਆ। ਹੈਂ,
ਪਰ ਹੁਣ
ਥਾਣ ਬੜਾ ਚੰਗਾ ਲੱਗਾ ਹਨਾ। ਕਿੰਨਾ ਸ਼ਾਹ ਜੀ ਟਾਈਮ ਰਹਿ ਗਿਆ ਹੋਊਗਾ?
ਬਾਬਾ ਜੀ ਇਹ ਪੁੜੇ ਨਹੀਂ ਭੰਨੇ, ਵੇਖੋ ਚਾਰ ਦਿਨ ਲੈਂਦੀ ਆ ਕਿ ਤਿੰਨ ਲੈਂਦੀ ਆ ਕਿ ਪੰਜ ਲੈਂਦੀ, ਮਹਾਰਾਜ ਜਾਣਦਾ, ਮਹਾਰਾਜ ਜਾਣਦਾ ਜੀ।
ਹਾਂ, ਚਾਰ ਕੁ ਦਿਨ ਤੇ ਕਰ ਜੂਗਾ ਹਨਾ। ਹੂੰ, ਦੁੱਧ ਵੀ ਚੰਗਾ ਹੀ ਪਾਊਗੀ, ਬਾਕੀ ਅੰਦਾਜ਼ਾ ਲਾਉਣ ਆਪਣਾ ਹਨਾ।
ਹੈਂ, ਅਜੇ ਪੁੜਾ ਨਹੀਂ ਲਵਾਇਆ। ਹਾਂ, ਇਹ ਸੀ ਮੈਂ ਨਾ ਆਪਦਾ ਹਿਸਾਬ ਲਾ ਲਾ, ਸੀਲ ਸਾਊ ਦਾ ਫੇਰ ਲਓ ਬਾਈ। ਹਲ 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 ਲਓ, ਜੋ ਮਰਜ਼ੀ ਜਿਹੜਾ ਨਿਆਣਾ ਬੈਠਾ ਫਿਰੇ।
ਅੱਛਾ, ਧੱਕ ਹੈ ਨੂੰ ਧੱਕ ਦੇ। ਵਾਹ ਵਾਹ ਵਾਹ, ਖੋਲ ਦਿਓ ਜੀ। ਲਓ ਸੱਜਣੋ, ਵਹਿੜ ਚੰਗੀ ਕਰਾਓ ਸੰਗ ਆ, ਨੇੜ ਤੋਂ ਤੁਹਾਨੂੰ ਥਣ ਚੈੱਕ ਕਰਾਉਣ ਲੱਗਾ।
ਬਾਬਾ ਜੀ ਬੜੇ ਫੋਟੋਆਂ ਲਵਾਈ ਜੇ ਉੱਤੇ ਨਿਆਣਾ ਬਹਿ ਗਏ।
ਦੇਖੋ ਜੀ, ਚਲੋ ਖੋਲੋ, ਕਰਮਾ ਜੀਂਦੀ ਰਵੇ। ਲਓ ਜੀ, ਤੇ ਕ੍ਰੋਸ ਆ, ਇਹਨੂੰ ਕੋਈ ਗਰਮੀ ਗੁਰਮੀ ਦੀ ਪਰਵਾਹ ਨਹੀਂ, ਨਾ ਗਾ ਸਰਦੀ ਦੀ, ਜਿੱਥੇ ਮਰਜ਼ੀ ਬੰਨੀ ਜਾਇਓ। ਲਓ ਜੀ, ਲਿਓ ਜੀ। ਤੇ ਸ਼ਾਹ ਜੀ ਰੇਟ ਫਿਕਸ ਹੀ ਤੇ ਸੰਤਾਲੀ ਦੀ ਜੈਸਨ ਹੋਈ।
ਬਾਬਾ ਜੀ ਰੇਟ ਦਾ ਪੰਜਾਹ ਜੀ, ਹਾਂ ਨਾ ਸੰਤਾਲੀ ਹਜ਼ਾਰ ਦੀ ਹੋਏਗੀ ਬਾਬਾ ਜੀ, ਇਹਨੂੰ ਘੱਟ ਵੱਧ ਨਾ ਮੇਰਾ ਵੀਰ ਰੁਪਇਆ।
ਠੀਕ ਆ। ਲਓ ਜੀ, ਇਹਦੇ ਕੋਲ ਪੰਦਰਾਂ ਕਿਲੋ ਦੁੱਧ ਬਾਈ,
ਬਾਬਾ ਜੀ ਪੰਦਰਾਂ ਕਿਲੋ ਦੁੱਧ ਚੌਦਾਂ ਮੰਨ ਕੇ ਚੱਲੇ, ਚੌਦਾਂ ਮਿਣੇ ਆਪਦਾ।
ਚੌਦਾਂ ਦੀ ਗਰੰਟੀ ਦੇਣੀ ਆ।
ਮੇਰੀ ਗਰੰਟੀ ਬਾਬਾ ਜੀ ਪਾ ਦੀ ਵੀ ਨਹੀਂ, ਮੇਰੀ ਗਰੰਟੀ ਮੇਰੇ ਘਰ ਦੀ।
ਹਾਂ ਹਾਂ,
ਚੌਦਾਂ ਕਿਲੋ ਮੈਂ ਆਣਾ, ਪੰਦਰਾਂ ਹੋਵੇ ਤੇ ਲਿਜਾਵੇ ਮਿਣ ਕੇ ਦੋ ਟਾਈਮ, ਜੀ ਕਰੇ ਜਾਵੇ, ਨਹੀਂ ਜੀ ਕਰੇ ਨਾਲ ਜਾਵੇ।
ਓਕੇ, ਖੋਲ ਦੀ।
ਹਾਂ,
ਲਓ ਜੀ ਸੱਜਣੋ, ਸ਼ਾਹ ਕਹਿੰਦਾ ਕਿ ਚੌਦਾਂ ਕਿਲੋ ਦੀ ਮੇਰੀ ਗਰੰਟੀ, ਤਸੱਲੀ ਕਰਕੇ ਕੋਈ ਖੜੇ ਹਨਾ। ਬਿਲਕੁਲ।
ਦੋ ਟਾਈਮ ਚੋਵੇ ਮਿਣੇ, ਜੇ ਚੌਦਾਂ ਆਣਾ ਮੈਂ ਪੰਦਰਾਂ ਹੋਵੇ ਤੇ ਲਿਜਾਵੇ, ਨਹੀਂ ਤੇ ਰਹਿਣ ਦੇ।
ਹੂੰ ਆ ਨਹੀਂ ਤੇ ਤੇਲ ਖਰਚਾ ਚੱਲ ਜਾਵੇ ਹਨਾ।
ਸੋ ਤਸੱਲੀ ਕਰੇ।
ਹਾਂ, ਜ਼ਰੂਰ ਖਰਚਾ ਮਿਲੂਗਾ, ਇਹ ਕੰਮ ਸਹੀ ਹੈ ਸ਼ਾਹ ਦੇ।
ਲਓ ਜੀ ਸੱਜਣੋ, ਪੂਰੀ ਜਗਮਗ ਜਗਮਗ ਕਰ ਰਹੀ ਆ।
ਬਾਬਾ ਜੀ, ਬਾਕੀ ਸਾਡੀ।
ਸ਼ਾਮ ਦਾ ਟਾਈਮ ਹੋ ਗਿਆ ਏ ਚਵਾਈ ਦਾ, ਅੰਦਾਜ਼ਾ ਲਾਇਓ। ਵੈੜ ਚੰਗੀ, ਮਗਰ ਵੱਛਾ ਜੇ। ਸੂਆ ਪਲੂਣ ਹੀ ਸੂਈ ਆ ਨਾ?
ਹਾਂਜੀ ਬਾਬਾ ਜੀ, ਪਹਿਲਾਂ ਨਾ ਜੀ।
ਪਹਿਲਾਂ ਨਹੀਂ ਆ। ਲਓ ਆ ਬੱਚਾ ਜੀ। ਸ਼ਾਹ ਜੀ, ਰੇਟ ਕੀ ਰਹਿ ਗਿਆ?
ਬਾਬਾ ਜੀ, ਪੰਜਾਹ ਦੀ
ਅਠਤਾਲੀ ਦੀ ਜੈਸ ਨੂੰ ਕਰ ਦਈਏ ਜਾਂ ਜੋੜਾ ਹੀ ਸੰਤਾਲੀ ਸੰਤਾਲੀ ਦਾ ਕਰ ਦਈਏ?
ਕਰ ਦੋ ਬਾਬਾ ਜੀ। ਅੜਤਾਲੀ ਹਜ਼ਾਰ ਦੀ ਬਾਬਾ ਜੀ ਇਹ ਦੇ ਦਾਂਗੇ, ਸੰਤਾਲੀ ਵੀ ਉਹ ਦੇ ਦਾਂਗੇ।
ਹਾਂ,
ਜਿਹੜਾ ਮਰਜ਼ੀ ਬਿਨਾਂ ਮੰਗੇ ਤੋਂ ਥੱਲੇ ਬਹਿ ਜਾਵੇ, ਹੱਲ ਉੱਤੇ ਬਹਿ ਜਾਵੇ, ਹੱਲ ਹੱਲ ਹੱਲ, ਜੋ ਮਰਜ਼ੀ ਕੋਈ ਕਰੀ ਜਾਵੇ।
ਐਨੂੰ ਵਾਹ ਵਾਹ ਵਾਹ।
ਹੱਲ ਲਓ,
ਲਓ ਜੀ ਲਓ ਸੱਜਣੋ, ਪੂਰਾ ਬਹਾਨਾ ਬੁਨਾ ਸ਼ਾਹ ਜੀ ਵਿਖਾ ਦਿਓ ਚੰਗੀਆਂ।
ਚੋ ਕੇ ਵੇਖੇ ਫਿਰ ਪਤਾ ਲੱਗਦਾ।
ਹੂੰ, ਫੇਰ ਫੇਰ ਇਸ ਤਰ੍ਹਾਂ ਨਹੀਂ ਸੱਜਣੋ, ਖਰੀਦਦਾਰੀ ਕਰਿਓ ਖੇਮਕਰਨ ਸ਼ਹਿਰ ਪਹੁੰਚ ਕੇ।
ਹਾਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।